ਅਸੀਂ ਇਸ ਵਕਤ ਹਰਚੰਦਪੁਰਾ ਮੌਜੂਦ ਹਾਂ, ਜਿੱਥੇ ਘੱਗਰ ਦਰਿਆ ਦੇ ਬੰਨ੍ਹ ਦੇ ਪਾਣੀ ਨੇ ਕਈ ਪਾਸੇ ਮਾਰ ਕਰਨੀ ਸੀ, ਪਰ ਲੇਕਿਨ ਕਿਸਾਨਾਂ ਵੱਲੋਂ ਵੀ ਕਾਫੀ ਜਦੋਜਹਿਦ ਕਰਕੇ ਇਸ ਬੰਨ੍ਹ ਨੂੰ ਮਜ਼ਬੂਤ ਕੀਤਾ ਗਿਆ ਸੀ। ਪਰ ਦੂਸਰੇ ਪਾਸੇ ਜਿੱਧਰ ਘੱਗਰੋਂ ਪਾਰ ਜਿਹੜੇ ਕਿ ਖੇਤਾਂ ਦੇ ਵਿੱਚ ਕਾਫੀ ਪਾਣੀ ਆ ਗਿਆ ਸੀ। ਇਸ ਵਕਤ ਇੱਥੇ ਸਾਬਕਾ ਜਿਹੜੇ ਕਿ ਵਿਧਾਇਕ ਸੀ ਹਲਕਾ ਸ਼ੁਤਰਾਣਾ ਦੇ ਬਰਿੰਦਰ ਕੌਰ ਲੂੰਬਾ, ਉਹਨਾਂ ਦੇ ਪਤੀ ਕਰਨ ਸਿੰਘ ਡੀਟੀਓ ਪਹੁੰਚੇ ਹੋਏ ਨੇ। ਉਹ ਇਸ ਵਕਤ ਕਿਸਾਨਾਂ ਦੀ ਹੈਲਪ ਕਰ ਰਹੇ ਨੇ, ਮਦਦ ਦੇ ਰਹੇ ਨੇ ਔਰ ਉਹਨਾਂ ਨੂੰ ਜਿਹੜਾ ਕਿ ਡੀਜ਼ਲ ਅਤੇ ਨਗਦ ਕੈਸ਼ ਦੇ ਕੇ ਉਹਨਾਂ ਦੀ ਸਹਾਇਤਾ ਕਰ ਰਹੇ ਆ ਕਿ ਕਿਸੇ ਤਰ੍ਹਾਂ ਜਿਹੜਾ ਕਿ ਉਹਨਾਂ ਦੇ ਨੁਕਸਾਨ ਹੋਇਆ ਸੀ। ਔਰ ਦੂਸਰੇ ਪਾਸੇ ਜਿਹੜਾ ਕਿ ਘੱਗਰ ਦਾ ਕੰਮ ਬੰਨ੍ਹ ਉੱਚੇ ਕਰਨ ਦਾ ਸ਼ੁਰੂ ਕਰ ਦਿਓ ਔਰ ਨਾਲ ਨਾਲ ਜਿਹੜੀ ਮਿੱਟੀ ਪਾਣੀ ਸ਼ੁਰੂ ਕਰ ਦਿਓ, ਉਸ 'ਤੇ ਵੀ ਇਹਨਾਂ ਵੱਲੋਂ ਧਿਆਨ ਦਿੱਤਾ ਗਿਆ ਹੈ। ਸਹਾਇਤਾ ਰਾਸ਼ੀ ਦਿੰਦੇ ਹੋਏ ਇਸ ਵਕਤ ਅਸੀਂ ਇਹਨਾਂ ਨਾਲ ਗੱਲ ਵੀ ਕਰਦੇ ਹਾਂ।
ਉਹ ਉਛਲਣਗੇ ਜਦੋਂ ਬਾਹਲਾ ਓਵਰ ਹੋ ਜਾਊਗਾ।
ਸਾਢੇ ਛੇ ਸੌ ਕਿੱਲਾ ਜੀ ਲਗਭਗ।
ਹਾਂਜੀ।
ਸਾਰਾ ਖਤਮ।
ਅਸੀਂ ਇਸ ਵਕਤ ਮੌਜੂਦ ਹਾਂ ਜਿਹੜਾ ਕਿ ਹਰਚੰਦਪੁਰ ਘੱਗਰ ਦਰਿਆ ਦੇ ਉੱਤੇ, ਔਰ ਕਿਸ ਤਰ੍ਹਾਂ ਦਾ ਇਸ ਵਕਤ ਜਿਹੜਾ ਕਿ ਝੋਨਾ ਕਿਸਾਨਾਂ ਦੀ ਜਿਹੜੀ ਆ ਫਸਲ ਹੈ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੋਈ ਆ। ਔਰ ਇੱਥੇ ਜਿਹੜੇ ਕਿ ਡੀਟੀਓ ਕਰਨ ਸਿੰਘ ਵੀ ਪਹੁੰਚੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੀ ਕਿ ਕੋਰ ਕਮੇਟੀ ਵੱਲੋਂ ਜਿਹੜੀ ਪੰਜ ਮੈਂਬਰੀ ਕਮੇਟੀ ਹਰਮੰਦਰ ਸਾਹਿਬ ਵੱਲੋਂ ਬਣਾਈ ਗਈ ਸੀਗੀ, ਉਹਨਾਂ ਦੇ ਇਸ ਇਲਾਕੇ ਦੇ ਕਾਫੀ ਲੋਕਾਂ ਨਾਲ ਸਹਿਯੋਗ ਵੀ ਕਰ ਰਹੇ ਆ ਔਰ ਵਾਰ-ਵਾਰ ਇਸ ਇਲਾਕੇ ਦੇ ਵਿੱਚ ਪਹਿਲਾਂ ਵੀ ਪਹੁੰਚੇ ਸੀਗੇ। ਇਹਨਾਂ ਨੇ ਜਿਹੜਾ ਕਿ ਇਸ ਏਰੀਏ ਦੇ ਜਿਹੜੇ ਕਿਸਾਨਾਂ ਦੀ ਵੀ ਕਾਫੀ ਮਦਦ ਕਰਨ ਵਾਸਤੇ ਹੱਥ ਅੱਗੇ ਵਧਾਇਆ ਹੈ। ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ। ਇਸ ਵਕਤ ਜਿਹੜਾ ਕਿ ਘੱਗਰ ਦਾ ਪਾਣੀ ਹੈ ਉਹ ਵੀ ਥੋੜ੍ਹਾ ਨੀਚੇ ਪਹੁੰਚ ਚੁੱਕਿਆ ਹੈ ਔਰ ਜਿਹੜੀ ਇਹ ਕਿਸਾਨਾਂ ਦੀਆਂ ਫਸਲਾਂ ਮਰੀਆਂ ਸੀ ਜਾਂ ਇਸ ਵਕਤ ਜਿਹੜਾ ਇਹ ਘੱਗਰ ਨੂੰ ਹੁਣ ਦੁਬਾਰੇ ਸਿਚੁਏਸ਼ਨ ਮਿੱਟੀ ਕੱਢਣ ਦੀ ਜਾਂ ਕਿਸੇ ਤਰ੍ਹਾਂ ਦੇ ਹੋਰ ਪ੍ਰਬੰਧ ਕਰਨ ਵਾਸਤੇ ਕਿਸਾਨਾਂ ਦੇ ਨਾਲ ਮਦਦ ਕਰ ਰਹੇ ਨੇ। ਹਾਂਜੀ ਡੀਟੀਓ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ
ਕੀ ਇਸ ਵਕਤ ਜਿਹੜਾ ਤੁਸੀਂ ਅੱਜ ਸ਼ੁਕਰਾਨਾ ਕੀਤਾ ਹੈ ਕਿਸਾਨਾਂ ਨੇ ਵੀ ਤੁਸੀਂ ਇਹਨਾਂ ਦੀ ਮਦਦ ਕੀਤੀ ਹੈ, ਕਾਫੀ ਜ਼ਿਆਦਾ ਖੁਸ਼ ਲੱਗ ਰਹੇ ਆ ਔਰ ਜਿਹੜਾ ਕਿ ਕੈਸ਼ ਵੀ ਦੇ ਕੇ ਚੱਲੇ ਹੋ ਔਰ ਸਮੇਂ-ਸਮੇਂ 'ਤੇ ਤੁਸੀਂ ਡੀਜ਼ਲ ਵੀ ਦਿੰਦੇ ਰਹੇ ਹੋ, ਕਿਸ ਤਰ੍ਹਾਂ ਦੀ ਇਹਨਾਂ ਦੀ ਅੱਜ ਮਦਦ ਕੀਤੀ ਆ ਔਰ ਕੀ ਕੁਛ ਅੱਜ ਇਹਨਾਂ ਨੂੰ ਦੇ ਕੇ ਚੱਲੇ?
ਦੇਖੋ, ਜਿਸ ਤਰੀਕੇ ਨਾਲ ਸੰਗਤ ਨੇ ਆਪਸ 'ਚ ਇਕੱਠੇ ਹੋ ਕੇ ਜੋ ਇਹਨਾਂ ਨੇ ਇੱਥੇ ਉਪਰਾਲਾ ਕਰਕੇ ਆਪਣੇ ਇਲਾਕੇ ਨੂੰ ਬਚਾਇਆ ਹੈ, ਉਸ ਹਿਸਾਬ ਨਾਲ ਤਾਂ ਜਿਵੇਂ ਰਾਮਚੰਦਰ ਮਹਾਰਾਜ ਨੇ ਜਿਹੜਾ ਪੁਲ ਬੰਨ੍ਹਿਆ ਸੀ, ਉਹਦੇ 'ਚੋਂ ਕਾਟੋ ਇੱਕ ਆਪਣਾ ਪਾ ਗਈ ਸੀਗੀ ਯੋਗਦਾਨ ਲੱਕੜ ਦਾ, ਉਹ ਉਸ ਤਰੀਕੇ ਨਾਲ ਅਸੀਂ ਤਾਂ ਅੱਜ ਇਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ ਨਗਦ ਤੇ ਪੰਜ ਸੌ ਲੀਟਰ ਡੀਜ਼ਲ ਜਦ ਇਹ ਕੰਮ ਦੁਬਾਰਾ ਸ਼ੁਰੂ ਕਰਨਗੇ ਇੱਥੇ ਇਹਨਾਂ ਨੂੰ ਦੇ ਕੇ ਗਏ ਹਨ, ਦੇ ਕੇ ਚੱਲੇ ਹਾਂ ਕਮੇਟੀ ਨੂੰ। ਤੇ ਨਾਲ ਅਸੀਂ ਇਸ ਗੱਲ ਦਾ ਇਹਨਾਂ ਨਾਲ ਵਾਅਦਾ ਕਰਕੇ ਚੱਲੇ ਹਾਂ ਵੀ ਇਸ ਕੰਮ ਨੂੰ ਨੇਪਰੇ ਚਾੜ੍ਹਨ ਲਈ ਜਿੰਨਾ ਵੀ ਤਿਲ ਫੁੱਲ ਜੋ ਹੋਊਗਾ ਸਾਡੀ ਪਾਰਟੀ ਵੱਲੋਂ ਤੇ ਸਾਡੇ ਲੂੰਬਾ ਪਰਿਵਾਰ ਵੱਲੋਂ, ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਔਰ ਅਸੀਂ ਖੜ੍ਹੇ ਰਹਾਂਗੇ ਸਾਰੀ ਉਮਰ। ਜੋ ਵੀ ਹੋਊਗਾ ਹੁਕਮ ਉਹ ਅਸੀਂ ਇਹਨਾਂ ਦਾ ਸੰਪੂਰਨ ਕਰਾਂਗੇ ਇਹਨਾਂ ਦਾ।
ਕੀ ਲੱਗਦਾ ਸੂਬਾ ਸਰਕਾਰ ਦੀ ਵੀ ਵੱਡੀ ਨਲਾਇਕੀ ਆ, ਕਿਉਂਕਿ ਇਸ ਵਕਤ ਜਿਹੜਾ ਕਿ ਇਸ ਬੰਨ੍ਹ ਦੇ ਘੱਗਰ ਦਾ ਕਿਉਂਕਿ ਖਤਰਾ ਸੀਗਾ, ਪੰਜਾਬ ਦੇ ਵਿੱਚ ਹੋਰ ਕਈ ਇਲਾਕਿਆਂ ਦੇ ਵਿੱਚ ਕਾਫੀ ਹੜ੍ਹ ਮਾਰ ਹੋਈ ਆ ਔਰ ਕਿਸਾਨਾਂ ਦੀ ਕਾਫੀ ਫਸਲ ਵੀ ਬਰਬਾਦ ਹੋਈ ਆ, ਕਈ ਘਰ ਵੀ ਪ੍ਰਭਾਵਿਤ ਹੋਏ ਆ, ਨਾਲ ਨਾਲ ਹੀ ਪਸ਼ੂ ਵੀ ਜਿਹੜੀਆਂ ਜਾਨਾਂ ਗਈਆਂ। ਕੀ ਸਰਕਾਰ ਸੀਖ ਨਹੀਂ ਲੈਂਦੀ? ਇਸ ਵਾਰ ਇਹਨਾਂ ਨੇ ਘੱਗਰ ਦੇ ਕਿਉਂ ਨਹੀਂ ਉਪਰਾਲੇ ਕੀਤੇ ਚਾਰ ਚੁਫੇਰੇ ਜਿਹੜਾ ਕਿ ਘੱਗਰ ਫਸਲਾਂ ਦੇ?
ਦੇਖੋ ਜੀ, ਜਿਹੜੇ ਕਈ ਸਰਕਾਰਾਂ ਉਰੇ ਮੈਂ ਫੇਲ ਹੁੰਦੀਆਂ ਦੇਖੀਆਂ ਨੇ, ਬਤੌਰ ਅਫਸਰਸ਼ਾਹ ਵੀ ਦੇਖੀਆਂ ਨੇ ਅਤੇ ਬਤੌਰ ਰਾਜਨੀਤੀ 'ਚ ਵੀ ਦੇਖੀਆਂ ਨੇ। ਜਦ ਆਪਾਂ ਬਹੁਤੀ ਅਫਸਰਸ਼ਾਹੀ ਦੇ ਨਾਲ ਆਪਾਂ ਤਾਲਮੇਲ ਕਰਕੇ ਸਰਕਾਰਾਂ ਚਲਾਉਣ ਲੱਗ ਜਾਈਏ ਨਾ, ਅਤੇ ਆਪਾਂ ਆਮ ਜਨਤਾ ਨੂੰ ਅਤੇ ਆਪਣੇ ਚੁਣੇ ਹੋਏ ਨੁਮਾਇੰਦਿਆਂ ਨੂੰ ਉਹਨਾਂ ਦੀਆਂ ਸਲਾਹਾਂ ਮੰਨਣ ਲੱਗ ਜੀ ਨਾ ਨਾ ਮੰਨੀਏ, ਤਾਂ ਫਿਰ ਇਹ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਨੇ। ਤੁਹਾਨੂੰ ਯਾਦ ਹੋਣਾ ਵੀ ਬਾਰਾਂ ਤੋਂ ਸਤਾਰਾਂ ਤੱਕ ਜਦ ਬੀਬੀ ਮਨਿੰਦਰ ਕੌਰ ਲੂੰਬਾ ਇੱਥੇ ਐਮ ਐਲ ਏ ਸੀ, ਤਾਂ ਮਈ ਦੇ ਵਿੱਚ ਹੀ ਡੀ ਸੀ ਹੋਰ ਅਫਸਰ ਡਰੇਨੇਜ ਵਿਭਾਗ ਦੇ ਹੋਰ ਇੱਥੇ ਆਪਣੀਆਂ ਗੱਡੀਆਂ ਦੇ ਕਾਫਲੇ ਲੈ ਕੇ ਇਸ ਇਸ ਇਹਨਾਂ ਬੰਨਾਂ ਉੱਪਰ ਘੁੰਮਦੇ ਸੀ ਅਤੇ ਆਪਣਾ ਜਿਹੜੀ ਸੀਗੀ ਬੈੱਡ ਨੀਵੇਂ ਕੀਤੇ ਜਾਂਦੇ ਸੀ, ਦਰੇ ਖੋਲ੍ਹੇ ਜਾਂਦੇ ਸੀ। ਉਹ ਬੱਤੀ ਦਰੇ ਪਿੱਛੇ ਤਾਂ ਤੁਹਾਨੂੰ ਪਤਾ ਵੀ ਹੇਠਲੇ ਐਮ ਐਲ ਏਆਂ ਨਾਲ ਕਿੰਨਾ ਆਪਣਾ ਸੰਘਰਸ਼ ਚੱਲਿਆ। ਉਹ ਤਾਂ ਇੱਥੇ ਮਸ਼ੀਨਾਂ ਰੋਕਣ ਤੱਕ ਆ ਗਏ ਸੀਗੇ, ਫੇਰ ਵੀ ਉਹ ਬੱਤੀ ਦਰੇ ਖੋਲ੍ਹ ਕੇ ਛੱਡੇ ਆਪਾਂ ਨੇ। ਅਤੇ ਇੱਥੇ ਟਾਈਮ ਸਿਰ ਝੰਬੋ ਚੋਹ ਦੀ ਵੀ ਅਤੇ ਆਪਣੇ ਘੱਗਰ ਦੀ ਵੀ ਸਫਾਈ ਹੁੰਦੀ ਸੀ। ਅਤੇ ਇਸੇ ਕਰਕੇ ਉਹ ਪੰਜ ਸਾਲ ਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਕਿਸੇ ਦੀ ਇੱਕ ਵਿੱਘਾ ਵੀ ਜੀਰੀ ਜਾਂ ਕੋਈ ਕਣਕ ਨਹੀਂ ਮਰੀ ਸੀਗੀ। ਇਸ ਕਰਕੇ ਵੱਡੀ ਨਲਾਇਕੀ ਹੈ ਰੂਲਿੰਗ ਪਾਰਟੀ ਦੀ, ਇਹ ਆਪਣੇ ਕਿਸੇ ਹੋਰ ਕੰਮਾਂ 'ਚ ਉਲਝੀ ਹੋਈ ਹੈ, ਇਹਨਾਂ ਦੀ ਕਿਸਾਨਾਂ ਵੱਲ ਨੂੰ ਕੋਈ ਧਿਆਨ ਨਹੀਂ ਹੈਗਾ। ਔਰ ਕੇਂਦਰ ਸਰਕਾਰ ਦਾ ਜਿੱਥੇ ਤੱਕ ਸਵਾਲ ਹੈ, ਪਤਾ ਨਹੀਂ ਸਮਹਾਓ ਮੈਨੂੰ ਤਾਂ ਐਂ ਲੱਗਦਾ ਹੈ ਵੀ ਜਿਵੇਂ ਉਹ ਹਲੇ ਵੀ ਮਨ 'ਚ ਗੁੱਸਾ ਪ ਪਾਲ ਕੇ ਬੈਠੇ ਹੋਣ, ਜਿਹੜਾ ਕਿਸਾਨੀ ਅੰਦੋਲਨ ਦੇ ਵਿੱਚ ਉਹਨਾਂ ਨੂੰ ਲੱਗਿਆ ਵੀ ਸਾਨੂੰ ਕਾਨੂੰਨ ਵਾਪਸ ਲੈਣੇ ਪੈ ਗਏ, ਪਤਾ ਨਹੀਂ ਕੋਈ ਉਸ ਦੀ ਰੰਜਿਸ਼ ਹੈ ਤਾਂ ਵੀ ਹੁਣ ਨਹੀਂ ਤਾਂ ਸੋਲਾਂ ਸੌ ਕਰੋੜ ਕੀ ਚੀਜ਼ ਹੈਗੀ ਹੈ ਸਰਦਾਰ ਸਾਹਿਬ। ਜਿਹੜੇ ਇੱਧਰਲੇ ਹੈਗੇ ਨੇ ਆਪਣੇ ਬਾਰਾਂ ਤੇਰਾਂ ਜ਼ਿਲ੍ਹੇ, ਉੱਥੇ ਸਿਰਫ ਟਰਾਂਸਫਾਰਮਰਾਂ ਤੋਂ ਅਤੇ ਆਪਣੇ ਜਿਹੜੇ ਮੋਟਰ ਵਾਲੇ ਕੋਠੇ ਤੋਂ ਉੱਥੋਂ ਹੀ ਮਾੜਾ ਜਿਹਾ ਪਤਾ ਲੱਗਦਾ ਵੀ ਇੱਥੇ ਮੇਰੀ ਜ਼ਮੀਨ ਸੀ। ਉਹਨੂੰ ਰਿਟਰੀਵ ਕਰਨ ਨੂੰ ਕਿੰਨੇ ਸਾਲ ਜਾਂ ਮਹੀਨੇ ਲੱਗ ਜਾਣਗੇ, ਇਹ ਅਕਾਲ ਪੁਰਖ ਸੱਚੇ ਪਾਤਸ਼ਾਹ ਹੀ ਜਾਣਦਾ।
ਕੀ ਲੱਗਦਾ ਤੁਹਾਨੂੰ ਵੀ ਜਿਹੜੇ ਇਸ ਵਾਰੀ ਕਿਸਾਨਾਂ ਨੇ ਖੁਦ ਆਪ ਬੰਨ ਬੰਨੇ ਆ, ਔਰ ਕੀ ਸਰਕਾਰਾਂ ਦਾ ਕੋਈ ਮੈਟਰ ਨਹੀਂ ਸੀ ਰਿਹਾ? ਕਿਉਂਕਿ ਜਿਹੜੇ ਕਿਸਾਨ ਦਿਨ ਰਾਤ ਇੱਕ ਕਰਕੇ ਇਹਨਾਂ ਨੇ ਹਰ ਇੱਕ ਬੰਨਾਂ 'ਤੇ ਬੈਠੇ ਰਹੇ ਆ। ਤੁਹਾਡੇ ਵੱਲੋਂ ਵੀ ਤਿੰਨ ਚਾਰ ਵਾਰੀ ਇਹ ਕਿਸਾਨਾਂ ਦਾ ਪਤਾ ਲੈਣ ਆਏ ਹੋ ਤੁਸੀਂ ਵੀ, ਔਰ ਸਹਾਇਤਾ ਵੀ ਕੀਤੀ ਆ ਕਿਸਾਨਾਂ ਦੀ। ਤੁਸੀਂ ਵੀ ਸ਼ਾਇਦ ਉਸ ਦਿਨ ਤੋਂ ਵਿਚਰ ਰਹੇ, ਕਿਉਂਕਿ ਕਿਸਾਨ ਦਿਨ ਰਾਤ ਬੀਬੀਆਂ ਵੀ ਨਾਲ ਜੁਟੀਆਂ ਹੋਈਆਂ ਸੀ। ਇਹ ਸਰਕਾਰਾਂ ਦੇ ਮੁੱਦੇ ਬਣਦੇ ਸੀ ਜਾਂ ਇਹ ਜਿਹੜੇ ਕਿਸਾਨ ਖੁਦ ਆਪਣੀ ਮਾਲ ਰਾਖੀ ਕਰ ਰਹੇ ਸੀ?
ਦੇਖੋ, ਮੈਨੂੰ ਤਾਂ ਐਂ ਮਹਿਸੂਸ ਹੁੰਦਾ ਹੈ ਬਈ ਪੰਜਾਬ ਦੀ ਜਿਵੇਂ ਕੇਂਦਰ ਸਰਕਾਰ ਨੂੰ ਕੋਈ ਬਹੁਤੀ ਲੋੜ ਨਾ ਰਹੀ ਹੋਵੇ। ਆਪਾਂ ਕਲੇਮ ਕਰਦੇ ਹਾਂ ਵੀ ਅਸੀਂ ਅੰਨਦਾਤਾ ਆਏ, ਅਸੀਂ ਅੰਨਦਾਤਾ ਹਾਂ, ਅਤੇ ਇਹ ਜਿਹੜੇ ਨੇ ਹੁਣ ਬਾਕੀ ਰਾਜਾਂ ਦੇ ਵਿੱਚ ਜਿਵੇਂ ਪੈਦਾਵਾਰ ਹੋਣ ਲੱਗ ਗਈ, ਇਹ ਪਤਾ ਨਹੀਂ ਆਪਾਂ ਨੂੰ ਇਹ ਦਿਖਾਣ 'ਤੇ ਲੱਗੇ ਹੋਏ ਨੇ ਵੀ ਸਾਨੂੰ ਕੋਈ ਤੁਹਾਡੀ ਬਹੁਤੀ ਲੋੜ ਨਹੀਂ ਆ ਸਾਨੂੰ। ਮਤਲਬ ਕੋਈ ਉਹਨਾਂ ਦਾ ਜੇ ਦੇਖਿਆ ਜਾਵੇ ਕਿਸਾਨ ਜਿਹੜਾ ਇਹ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਵੀ ਲਾਲ ਬਹਾਦਰ ਸ਼ਾਸਤਰੀ ਜੀ ਦਾ ਟਾਈਮ ਯਾਦ ਕਰੋ, ਜਵਾਹਰ ਲਾਲ ਨਹਿਰੂ ਜੀ ਦਾ ਟਾਈਮ ਯਾਦ ਕਰੋ, ਇੰਦਰਾ ਜੀ ਦਾ ਟਾਈਮ ਯਾਦ ਕਰੋ। ਜਦ ਇਹ ਅਪੀਲ ਕਰਦੇ ਸੀਗੇ ਖਾਸ ਕਰਕੇ ਪੰਜਾਬ ਨੂੰ, ਹਰੀ ਕ੍ਰਾਂਤੀ ਲਿਆਓ, ਹਰੀ ਕ੍ਰਾਂਤੀ ਲਿਆਤੀ।
ਅੰਨ ਇੱਥੇ ਬਾਹਰ ਜਿਹੜੇ ਆਪਣੇ ਬਾਹਰ ਫੜ ਨੇ ਉਹਨਾਂ 'ਚ ਗਲ ਗਲਦਾ ਦਿਖਾਇਆ ਕਿ ਨਹੀਂ ਦਿਖਾਇਆ, ਸਰਪਲਸ ਕਰਕੇ ਪੈਦਾ ਕਰਕੇ। ਫਿਰ ਕਹਿੰਦੇ ਜੀ ਚਿੱਟੀ ਕ੍ਰਾਂਤੀ ਲਿਆਓ, ਚਿੱਟੀ ਕ੍ਰਾਂਤੀ ਆ ਗਈ। ਅਤੇ ਮਤਲਬ ਇਹ ਤਾਂ ਇਹੋ ਜਿਹੀ ਗੱਲ ਆ ਵੀ ਜਦ ਬਈ ਜਿਵੇਂ ਉਹ ਮੈਂਸ ਭਲੈਟੀ ਹੋ ਜਾਂਦੀ ਹੈ, ਬਾਅਦ 'ਚ ਡੰਡੇ ਮਾਰ ਦਿੰਦੇ ਨੇ ਉਹਦੇ ਵੀ ਇਹਨੂੰ ਉੱਥੇ ਸਾਈਡ 'ਤੇ ਕਰਕੇ ਬੰਨ੍ਹ ਦਿਓ। ਇਹ ਹੁਣ ਪੰਜਾਬੀਆਂ ਨਾਲ ਕੋਈ ਐਸਾ ਮੈਨੂੰ ਤਾਂ ਲੱਗਦਾ ਇਹ ਕੋਈ ਵਿਤਕਰੇ ਵਾਲਾ ਜਿਹੜਾ ਹੈਗਾ ਕੰਮ ਕਰਨ ਲੱਗ ਰਿਹਾ ਮੈਨੂੰ ਵੀ ਕਰਨ ਜਾ ਜਾ ਰਹੇ ਨੇ।
ਇਹ ਸਨ ਸਾਡੇ ਨਾਲ ਜੁੜੇ ਹੋਏ ਜਿਹੜੇ ਕਿ ਸਾਬਕਾ ਹਲਕਾ ਸ਼ੁਤਰਾਣਾ ਦੇ ਵਿਧਾਇਕ ਬਰਿੰਦਰ ਕੌਰ ਲੂੰਬਾ ਦੇ ਘਰ ਵਾਲੇ ਪਤੀ ਸੀਗੇ ਉਹਨਾਂ ਦੇ, ਜਿਹੜੇ ਕਿ ਇਹ ਅੱਜ ਦੱਸ ਰਹੇ ਸੀ ਨੇ ਔਰ ਲੋਕਾਂ ਦੀ ਵੀ ਹਮਦਰਦੀ ਵਟਾ ਰਹੇ ਸੀ, ਜਿਹੜੇ ਕਿ ਕਿਸਾਨਾਂ ਨੂੰ ਇਸ ਇਲਾਕੇ ਦੇ ਵਿੱਚ ਡੀਜ਼ਲ ਔਰ ਜਿਹੜੀ ਸਹਾਇਤਾ ਰਾਸ਼ੀ ਵੀ ਨਗਦ ਕੈਸ਼ ਦੇ ਕੇ ਜਾ ਰਹੇ ਨੇ। ਅਸੀਂ ਜਿਹੜੇ ਕਿ ਕਿਸਾਨਾਂ ਨੂੰ ਇਹਨਾਂ ਨੇ ਇਸ ਵਕਤ ਮਦਦ ਕੀਤੀ, ਉਹਨਾਂ ਨਾਲ ਵੀ ਗੱਲ ਕਰਾਂਗੇ, ਉਹ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਨੇ ਜਿਹੜਾ ਕਿ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਬਾਂਹ ਫੜੀ ਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਇੱਧਰ ਡੀਟੀਓ ਸਾਹਿਬ ਵੱਲੋਂ ਬਾਂਹ ਫੜੀ ਗਈ ਆ, ਕਿਸ ਤਰ੍ਹਾਂ ਮਹਿਸੂਸ ਕਰਦੇ ਤੁਸੀਂ ਜਿਹੜਾ ਕਿ ਤੁਹਾਡੀਆਂ ਫਸਲਾਂ ਕਿੰਨੀਆਂ ਕੁ ਇੱਥੇ?
ਸਾਡੀਆਂ ਫਸਲਾਂ ਦਾ ਤਾਂ ਦੇਖੋ ਜੀ ਨੁਕਸਾਨ ਹੈਗਾ ਬਹੁਤ, ਕਾਫੀ ਨੁਕਸਾਨ ਆ। ਸਾਰਾ ਏਰੀਆ ਦੇ ਤਕਰੀਬਨ ਛੇ ਸੱਤ ਸੌ ਕਿੱਲੇ ਦੇ ਕਰੀਬ ਆ ਇਹ, ਜਿਹੜਾ ਕਿ ਮਤਲਬ ਮਿੱਟੀ ਹੋ ਚੁੱਕਾ ਵਾ। ਅਤੇ ਬਾਕੀ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਸਾਨੂੰ ਕੁਝ ਮਦਦ ਕਰ ਚੱਲੇ ਆ, ਕੁਝ ਸਾਨੂੰ ਮਦਦ ਕਰਨ ਦਾ ਇਹਨਾਂ ਨੇ ਆਸ਼ਵਾਸਨ ਦਵਾਇਆ ਬਈ ਤੁਹਾਡੀ ਫਿਰ ਵੀ ਜਦੋਂ ਤੁਸੀਂ ਕੰਮ ਕਰੋਗੇ, ਸ਼ੁਰੂ ਕਰੋਗੇ ਤਾਂ ਅਸੀਂ ਤੁਹਾਡੀ ਪੂਰੀ ਮਦਦ ਕਰਾਂਗੇ, ਪੈਸੇ ਨਾਲ ਵੀ, ਤੇਲ ਵੀ, ਉੱਦਾਂ ਵੀ ਜੋ ਕੁਝ ਹੋਊਗਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਖੜ੍ਹੇ ਹਾਂ।
ਅੱਜ ਕੀ ਸਹਾਇਤਾ ਰਾਸ਼ੀ ਔਰ ਕਿੰਨਾ ਤੇਲ ਵਾਸਤੇ ਤੁਹਾਨੂੰ ਇਹਨਾਂ ਵੱਲੋਂ ਜਿਹੜਾ ਕੈਸ਼ ਵੀ ਆਇਆ?
ਅੱਜ ਹੀ ਸਾਨੂੰ ਇਹ ਪੰਜਾਹ ਹਜ਼ਾਰ ਰੁਪਈਆ ਅਤੇ ਪੰਜ ਸੌ ਲੀਟਰ ਤੇਲ ਦਾ ਯੋਗਦਾਨ ਪਾ ਕੇ ਚੱਲਿਆ ਸਾਡੇ ਕੰਮ ਕਰਨ ਦੇ ਉੱਤੇ, ਵੀ ਜੇ ਕੰਮ ਕਰੋਗੇ ਤਾਂ ਉਸ ਤੋਂ ਬਾਅਦ ਤੁਹਾਨੂੰ ਫਿਰ ਵੀ ਮਤਲਬ ਸਾਰਾ ਕੁਝ ਮਿਲੂਗਾ, ਤੁਹਾਡੇ ਨਾਲ ਆ ਅਸੀਂ।
ਉਹਨਾਂ ਨੂੰ ਹੋ ਜਾਓ। ਇਹ ਸਨ ਜਿਹੜੇ ਕਿ ਕਿਸਾਨ ਜਿਨ੍ਹਾਂ ਨੂੰ ਇਸ ਵਕਤ ਬਾਂਹ ਫੜੀ ਹੈ, ਕਿਉਂਕਿ ਇਸ ਵਕਤ ਜਿਹੜਾ ਕਿ ਇਹ ਹਾਲਾਤ ਇਸ ਤਰ੍ਹਾਂ ਦੇ ਘੱਗਰ ਦੇ ਆਸ-ਪਾਸ ਦੇ ਹੋਏ ਪਏ ਸੀ, ਜਿਹੜੇ ਕਿ ਕਿਸਾਨਾਂ ਦੀ ਜੀਰੀ ਵੀ ਮਰੀ ਆ ਔਰ ਕਿਸਾਨ ਜਿਹੜੇ ਬੇਸਹਾਰਾ ਹੋਏ ਨੇ ਉਹਨਾਂ ਲਈ ਸਹਾਰਾ ਬਣ ਕੇ ਆਏ ਨੇ। ਔਰ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੀ ਇਹਨਾਂ ਵੱਲੋਂ ਮਦਦ ਕੀਤੀ ਜਾ ਰਹੀ ਹੈ ਕਿਸਾਨਾਂ ਦੇ ਨਾਲ ਔਰ ਕਿਸ ਤਰ੍ਹਾਂ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ।